ਠੀਕ ਹੈ ਜੀ।
ਨਹੀਂ, ਮੇਰੇ ਤੋਂ ਗਲਤੀ ਹੋ ਗਈ।
ਨਹੀਂ ਨਹੀਂ, ਤੇਰੇ ਤੋਂ ਕਿਉਂ ਨਾ ਸ਼ੁਰੂ ਕਰਾਂ, ਦੱਸ ਤਈ।
ਹੁਣ ਤੂੰ ਹੀ ਤਾਂ ਬਾਹਰੋਂ ਤਾਂ
ਹਾਂ
ਓ ਯਾਰ, ਉਹ ਪਹਿਲਾਂ
ਆਇਆ ਯਾਰ।
ਨਹੀਂ,
ਆਪਦੀ
ਨਹੀਂ ਨਹੀਂ,
ਤੂੰ
ਸਿਖਾਇਆ ਤੂੰ ਆ ਉਹਨੂੰ ਗੱਲ
ਹੋਰ
ਨਹੀਂ
ਤੂੰ ਪੋਲੈਂਡ ਚੋਂ ਆਇਆ, ਤੂੰ ਤਾਂ
ਕਰ।
ਨਹੀਂ, ਪਹਿਲਾਂ ਉਹ ਆਪਦੀ ਆ- ਆਪਦੀ
ਆਪਦਾ ਦੱਸ।
ਕਹਿੰਦੇ ਨੇ ਤੂੰ ਤੂੰ ਦੱਸ ਦੀ ਕਿ ਭਾਈ ਉੱਥੇ ਕਿਵੇਂ ਆ ਫੋਰਨ ਦੇ ਵਿੱਚ ਕਿਵੇਂ ਰਹਿਣਾ ਪੈਂਦਾ।
ਵੀਡੀਓ ਤੇਰੀ ਬਣੀ ਜਾਂਦੀ ਆ ਉਧਰ ਪੋਲੈਂਡ ਚੋਂ। ਵੀਡੀਓ ਬਣੀ।
ਵੀਡੀਓ ਬਣਦੀ ਆ ਤੇਰੀ ਵੀਰੇ।
ਓਏ ਆ ਜਾ ਪੋਲੈਂਡ, ਲੈ ਭੱਜ ਲਿਆ।
ਨਹੀਂ, ਉਹਦਾ ਬਣੀ ਜਾਂਦੀ ਆ।
ਓਏ ਪੁੱਛੂਗਾ ਮੈਂ ਪੋਲੈਂਡ 'ਚ ਕਿਵੇਂ ਆ ਕੰਮ ਕੰਮ ਕਾਰ, ਕਿੰਨਾ ਕੁ ਕੰਮ ਕਾਰ ਆ ਪੋਲੈਂਡ 'ਚ?
ਨਹੀਂ
ਜੇ ਆਪਾਂ ਜਾਣਾ ਹੋਵੇ ਪੋਲੈਂਡ 'ਚ ਕਿੰਨਾ ਕੁ ਕੰਮ ਕਾਰ ਆ?
ਅੱਧੀ ਦਾ ਬਣਾ ਲਈ ਉਹਨੇ। ਉਹ ਕੋਈ ਚੱਜ ਦੀ ਬਣਾ ਲਾ
ਲਾਈ
ਖੜ ਜਾ, ਮੈਂ ਫਲੈਸ਼ ਲਾਉਣਾ।
ਵਿਚਾਰੀ ਨੂੰ, ਕਾਹਨੂੰ ਉਹ ਕਰਦਾ।
ਪੋਲੈਂਡ 'ਚ ਮੰਨ ਲਾ ਮੰਨ ਲਾ ਆਪਾਂ ਪੋਲੈਂਡ ਦੇ ਕਾਗਜ਼ ਭਰਨੇ ਆ, ਉੱਥੇ ਕੰਮ ਕਾਰ ਕਿੰਨਾ ਕੁ ਆ ਜੀ?
ਨਹੀਂ ਨਹੀਂ, ਓਏ ਬ- ਪਹਿਲਾਂ ਬੰਦ ਤਾਂ ਕਰ। ਕੰਮ ਵਾਧੂ ਆ ਵੀਰੇ, ਜਦ ਮਰਜ਼ੀ ਆ ਜਾਓ।
ਉੱਚੀ, ਥੋੜਾ ਜਿਹਾ ਉੱਚੀ ਬੋਲੋ।
ਪੰਗਾ ਹੀ ਲੈ ਲਿਆ ਰੋਡੇ ਓਏ, ਰੋਡੇ ਨੇ ਪੰਗਾ ਲੈ ਲਿਆ ਓਏ।
ਹੱਸਣਾ ਨਹੀਂ ਹੈਗਾ ਵੀਰੇ ਆਪਾਂ ਨੂੰ।
ਉਹ ਨਹੀਂ, ਦੱਸੋ, ਥੋੜਾ ਜਿਹਾ ਉੱਚੀ ਬੋਲੋ।
ਮੇਰੇ ਤੋਂ
ਹਾਂ, ਸਤਿ ਸ੍ਰੀ ਅਕਾਲ ਬੁਲਾਉਂਦਾ
ਤੋ
ਗਲਤੀ ਹੋ ਗਈ, ਤੈਨੂੰ ਸਲਾਹ ਦੇ ਕੇ।
ਪਹਿਲਾਂ, ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਬੁਲਾਈ ਆ, ਠੀਕ ਹੈ ਜੀ।
ਨਹੀਂ, ਮੇਰੇ ਤੋਂ ਗਲਤੀ ਹੋ ਗਈ।
ਨਹੀਂ ਨਹੀਂ,
ਇਹ ਤਾਂ ਹੈ
ਮੇਰੇ ਤੋਂ ਗਲਤੀ ਹੋ ਗਈ।
ਆਹ ਲਾਈ ਮੂਰੇ
ਉਹ ਕੈਨੇਡਾ ਤੇ ਵੀ ਪਹੁੰਚਾਂਗੇ। ਆ ਮੁੰਡਾ ਕੈਨੇਡਾ ਵਾਲਾ ਆ,
ਹਾਂ ਹੈ ਕਿ ਜ਼ਰੂਰ ਜ਼ਰੂਰ ਬਾਈ।
ਤੇ ਇੱਧਰ ਪਹਿਲਾਂ ਪਿੰਡ ਵਾਲਿਆਂ ਨੂੰ ਤਾਂ ਪੁੱਛ, ਇੱਥੇ ਕਿਉਂ ਨਾ
ਉਹ ਪਿੰਡ ਵਾਲੇ ਤਾਂ ਇੱਥੇ
ਉਹ ਇਹ ਤਾਂ ਰੋਜ਼ ਮਿਲਦੇ ਨੇ।
ਆ ਜਿਹੜੇ ਛੱਡ ਕੇ ਆਏ ਨੇ ਉਹਨਾਂ ਨੂੰ ਪੁੱਛ ਪਹਿਲਾਂ, ਉਹ ਭੱਜ ਗਏ।
ਰੋਜ਼ ਇੱਥੇ ਹੀ ਆ, ਉਹਦੇ ਤੇ ਵੀ ਆਵਾਂਗੇ, ਉਹਦਾ ਛੱਡਿਆ ਆ।
ਉਹਦੇ ਤੇ ਵੀ ਆਵਾਂਗੇ, ਉਹਦੇ ਤੇ ਵੀ ਆਉਂਗਾ।
ਉਹ ਛੱਡ ਕੇ ਆਇਆ।
ਨਹੀਂ ਨਹੀਂ, ਆਉਂਗਾ ਨਹੀਂ, ਮੇਰੇ ਤੇ ਬਣੀ ਹੋਈ ਆ ਵੀਰੇ, ਉਹਨੇ ਬਣਾਈ ਆ ਇਹਨੇ।
ਬਣਾਈ ਆ ਇਹਦੇ ਤੇ ਵੀ ਇੱਕ,
ਮਹਿੰਦੀ ਵਾਲੇ ਹੱਥ
ਮੈਂ ਦੇਖੀ ਤਾਂ ਹੈ ਨਹੀਂ।
ਦਿਖਾਊਂਗਾ ਤੈਨੂੰ। ਤੁਸੀਂ ਇਹ ਪੋਲੈਂਡ ਦਾ ਮਾੜਾ ਜਿਹਾ ਦੱਸ ਦੇ ਯਾਰ।
ਚੱਲ ਕੋਈ ਨਾ, ਦੋ ਚਾਰ ਸਵਾਲਾਂ ਦੇ ਜਵਾਬ ਦੇ ਦੇ ਬਸ, ਕੋਈ ਆਪਾਂ ਕਿਹੜਾ ਤੇਰੀ ਇੰਟਰਵਿਊ ਲੈਣੀ ਆ।
ਹਾਂ, ਤੂੰ ਪਹਿਲਾਂ ਇਹ ਦੱਸ, ਤੁਹਾਡਾ ਨਾਮ ਕੀ ਆ?
ਰਮਨ।
ਰਮਨਦੀਪ। ਕੱਲਾ ਹੀ ਰਮਨ? ਕੱਲਾ ਰਮਨ। ਤੁਸੀਂ ਪੋਲੈਂਡ 'ਚ ਕਿੰਨਾ ਟਾਈਮ ਹੋ ਗਿਆ ਗਿਆ ਨੂੰ ਤੁਹਾਨੂੰ?
ਅੱਠ ਸਾਲ।
ਅੱਠ ਸਾਲ।
ਸਾਨੂੰ ਤਾਂ ਬੋਲ ਨਹੀਂ ਹੁੰਦਾ।
ਉੱਚੀ ਬੋਲ ਥੋੜਾ ਜਿਹਾ।
ਯਾਰ ਪੰਗਾ ਲੈ ਲਿਆ
ਪੰਗਾ ਲੈ ਲਿਆ ਰੋਡੇ ਨੇ।
ਓਏ ਨਹੀਂ,
ਇਹਦਾ, ਇਹਨਾਂ ਦਾ ਖਾਦਾ ਹੋਇਆ ਹੁਣ ਆਪ
ਹੁਣ ਤਾਂ ਪੂਰੀ ਇੰਟਰਵਿਊ ਹੋਊਗੀ, ਪੂਰੀ ਹੋਊ ਹੁਣ ਤਾਂ।
ਓਏ ਮੇਰੀ ਗੱਲ ਸੁਣ ਰੋਡੇ, ਪਤਾ ਉੱਚੀ, ਥੋੜਾ ਜਿਹਾ ਉੱਚੀ ਬੋਲ, ਇੱਧਰ ਆਵਾਜ਼ ਨਹੀਂ ਆਉਣੀ।
ਆ ਰੋਡਾ ਰਹਿੰਦਾ ਵਿੱਚ ਹੀ ਚੱਲੀ ਜਾਣ ਤੇ ਸਾਰਾ ਕੁਝ ਹੀ।
ਨਹੀਂ, ਉੱਚੀ ਬੋਲ।
ਹੁਣ ਦੁਬਾਰੇ ਨੱਪ ਕੇ ਬਣਾਈ, ਹੁਣ ਸੀਰੀਅਸ ਹੋ ਕੇ ਰੋਡੇ।
ਮੈਨੂੰ ਐ
ਨਹੀਂ, ਪਹਿਲਾਂ ਇੱਕ ਮਿੰਟ ਰੁਕ ਇੱਧਰ।
ਨੱਬੇ ਜਾਣੇ ਦੇਖ ਰਹੇ ਨੇ ਹੁਣ, ਨੱਬੇ ਜਾਣੇ।
ਉਹ ਮੈਂ ਕੱਟ ਦੂੰ।
ਉਹ ਲਾਈਵ ਦੇਖ ਚੱਲ।
ਓਏ ਹੋਰ ਲਾਈਵ ਚੱਲਦਾ, ਨੱਬੇ ਦੇਖ।
ਚੱਲ ਚੱਲ, ਇੰਨੇ ਤਾਂ ਫਾਲੋਅਰ ਵੀ ਨਹੀਂ ਹੈਗੇ ਜਿੰਨੇ।
ਲਾਈਵ ਚੱਲ ਰਿਹਾ।
ਲੈ ਹਜ਼ਾਰ ਲੈ।
ਇਹ ਬੇਇੱਜ਼ਤੀ ਕਰਤੀ ਜੀ ਮੇਰੀ।
ਓਏ ਨਾਲ
ਹੁਣ ਹੁਣ ਤੁਸੀਂ ਮੈਨੂੰ ਸਬਸਕ੍ਰਾਈਬ ਕਰਨਾ, ਠੀਕ ਆ? ਹੁਣ ਤੂੰ ਮੈਨੂੰ ਆਇਆ ਦੱਸ ਵੀ ਤੈਨੂੰ ਅੱਠ ਸਾਲ ਹੋ ਗਏ ਪੋਲ ਪੋਲੈਂਡ ਚ ਗਏ ਨੂੰ, ਉੱਥੇ ਕੰਮ ਕਾਰ ਕਿਵੇਂ ਆ?
ਹਾਂਜੀ। ਕੰਮ ਵਾਧੂ ਆ, ਜਿੰਨਾ ਮਰਜ਼ੀ।
ਜੇ ਮੰਨ ਲਓ ਕਿਸੇ ਵੀ ਮੁੰਡੇ ਨੇ ਪੋਲੈਂਡ ਜਾਣਾ, ਉਹਨੂੰ ਕੀ ਕਰਨਾ ਪਊ?
ਵੀਜ਼ਾ ਲਵਾਉਣਾ ਪਊ।
ਕਿਵੇਂ, ਮਤਲਬ ਪੇਪਰ ਭਰਨੇ ਪੈਂਦੇ ਆ ਜਾਂ ਕਿਵੇਂ, ਜਾਂ ਤੁਸੀਂ ਪੜ੍ਹਾਈ ਬੇਸ ਤੇ ਜਾ ਸਕਦੇ ਹੋ ਉੱਥੇ?
ਦੱਸ ਦੇ ਕਿ ਤੂੰ ਆਪਦਾ ਏਜੰਟ ਬਣਾ ਵੀ ਦਾ ਮੈਂ ਕਰਦਾ ਕਿਆ।
ਮੈਂ ਲਵਾ ਦੂੰ ਵੀਜ਼ੇ ਜਿੰਨੇ ਮਰਜ਼ੀ।
ਲੈ ਚੱਕ,
ਜੇ ਤੁਸੀਂ ਪੋਲੈਂਡ ਦਾ ਵੀਜ਼ਾ ਲਵਾਓਗੇ ਕਿੰਨੇ ਚ?
ਜਿੰਨੇ ਮਰਜ਼ੀ।
ਕਿੰਨੇ ਚ?
ਉਹ ਤਾਂ ਟਾਈਮ ਤੇ ਡਿਪੈਂਡ ਆ।
ਕਿਵੇਂ ਵੀ?
ਅਲੱਗ ਅਲੱਗ ਰੇਟ ਨੇ।
ਅਲੱਗ-ਅਲੱਗ ਰੇਟ ਬੰਦੇ ਦੇ ਹਿਸਾਬ ਨਾਲ।
ਆਹ ਟਾਈਮ ਤੇ ਦੱਸਦੇ ਹੁਣ, ਆਹ ਟਾਈਮ ਤੇ।
ਨਹੀਂ ਨਹੀਂ, ਮੰਨ ਲਓ ਤੁਸੀਂ ਇਹ ਫਿਰ ਜਿਵੇਂ ਗਰਮੀਆਂ ਦਾ ਜਾਂ ਸਿਆਲਾਂ ਦਾ ਅੱਡ ਅੱਡ ਕੋਈ ਉਹ ਹੁੰਦਾ ਪ੍ਰੋਸੈਸ
ਬੰਦੇ ਦੇ ਹਿਸਾਬ ਨਾਲ।
ਬੰਦੇ ਦੇ ਉਮਰ ਦੇ ਹਿਸਾਬ ਨਾਲ।
ਬੰਦਾ ਬੰ- ਨਹੀਂ।
ਜੇਬ ਦੇ ਹਿਸਾਬ ਨਾਲ ਬੰਦੇ ਦੇ।
ਹਾਂਜੀ ਵੀਰੇ।
ਆ ਜਾ ਜਾ, ਭੱਜ ਕੇ ਭੱਜ ਕੇ ਜਾ।
ਬਾਹਰ ਰੋਕ ਲਾ
ਆਜਾ ਬਣਾ ਮੜਾ ਬਾਈ
ਚਾਹ ਲੈਣ ਜਾ।
ਜਾ
ਵੀਡੀਓ, ਰੋਕ ਲਾ,
ਯਾਰ।
ਨੀਟੂ ਜਾ।
ਰੋਕ ਲਾ ਵੀਡੀਓ, ਦੁਬਾਰੇ ਬਣ ਜੂ ਆਪਣੀ।
ਨਹੀਂ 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 ਨਹੀਂ, ਵੀਡੀਓ ਤਾਂ ਚੱਲੂਗੀ।
ਨਹੀਂ ਨਹੀਂ, ਇਹ ਤਾਂ ਚੱਲੂ ਹੁਣ ਸਵਾ।
ਤੁਸੀਂ ਤੁਸੀਂ ਆਏਗਾ, ਇੱਕ ਗੱਲ ਹੋਰ ਦੱਸੋ ਮੈਨੂੰ ਉੱਥੇ ਵੀ ਆਪਣੇ ਜਿਹੜੇ ਪੰਜਾਬੀ ਪੋਲੈਂਡ 'ਚ ਗਏ ਹੋਏ ਨੇ, ਉੱਥੇ ਕਿੰਨੀ ਕੁ ਪੋਲੈਂਡ 'ਚ ਆਬਾਦੀ ਆ ਆਪਣੀ ਪੰਜਾਬੀਆਂ ਦੀ?
ਹਾਂਜੀ। ਪੰਜਾਬੀ ਇੰਨੇ ਨਹੀਂ ਹੈਗੇ ਉੱਥੇ, ਬਹੁਤ ਘੱਟ ਨੇ।
ਪੰਜਾਬੀ ਨਹੀਂ ਹੈਗੇ ਉੱਥੇ। ਕੀ ਇੰਗਲਿਸ਼ ਚੱਲਦੀ ਆ, ਕਿਹੜੀ ਲੈਂਗੁਏਜ ਆ?
ਪੋਲਿਸ਼।
ਪੋਲਿਸ਼ ਚੱਲਦੀ ਆ ਉਹ।
ਹੁਣ ਮੈਂ ਬੋਲ ਕੇ ਨਹੀਂ ਦਿਖਾਉਣੀ, ਇਹ ਨਾ ਕਹਿ ਦੀ ਵੀ।
ਕਾਲਜ ਚ ਹੈਲੋ ਕਹਿ ਕੇ ਦਿਖਾ ਦੇ ਚੱਲ।
ਨਹੀਂ, ਪੋਲਿਸ਼ 'ਚ ਜੇ ਆਪਾਂ ਕਿਸੇ ਨੂੰ ਕਹਿਣਾ ਵੀ ਤੁਸੀਂ ਠੀਕ ਠਾਕ ਹੋ, ਕਿਵੇਂ ਕਹਿੰਦੇ?
ਐਦਾਂ ਨਹੀਂ ਬੋਲਿਆ ਜਾਂਦਾ ਯਾਰ।
ਬੋਲਿਆ ਨਹੀਂ ਜਾਂਦਾ, ਚਲੋ ਕੋਈ ਗੱਲ ਨਹੀਂ, ਉਹ ਤਾਂ ਹੋ ਜਾਂਦਾ।
ਅੱਠ ਸਾਲ ਖੂਹ ਚ ਪਾਤੇ ਤੈਂ।
ਹਾਂ, ਚਲੋ ਕੋਈ ਗੱਲ ਨਹੀਂ,
ਉਹ ਐਦਾਂ ਨਹੀਂ ਬੋਲੀ ਜਾਂਦੀ ਯਾਰ, ਬੋਲੀ ਕਿੱਥੇ ਬੋਲੀ ਜਾਂਦੀ ਆ?
ਉਧਰ ਬੋਲਦੇ ਹੋ।
ਨਹੀਂ ਐਡ
ਉਧਰ ਬੋਲਦੇ ਆ ਐਦਾਂ। ਹੁਣ ਤੂੰ ਮੈਨੂੰ ਇੱਥੇ ਬਹੁਤ ਕਹਿ ਲੈਂਦੇ ਨੇ ਬੋਲ ਕੇ ਦਿਖਾ, ਐਦਾਂ ਥੋੜੀ ਮੈਥੋਂ ਬੋਲੀ ਜਾਂਦੀ।
ਚਲੋ ਕੋਈ ਗੱਲ ਨਹੀਂ, ਠੀਕ ਆ, ਮੈਂ ਤੁਹਾਡੀ ਗੱਲ ਸਮਝ ਗਿਆ, ਨਹੀਂ ਬੋਲਿਆ ਜਾਂਦਾ। ਪਰ ਤੁਸੀਂ ਮੈਨੂੰ ਆਪਦਾ ਕੰਟੈਕਟ ਨੰਬਰ ਇਹ ਬੋਲ ਦਿਓ ਵੀਡੀਓ 'ਚ, ਜੇ ਕਿਸੇ ਨੇ ਆਪਦੇ ਪੇਪਰ ਲਵਾਉਣੇ ਆ।
ਨਹੀਂ, ਇਹਦੇ ਚ ਨਹੀਂ। ਨਹੀਂ, ਉਹ ਤੇਰੇ ਨਾਲ ਕੰਟੈਕਟ ਕਰ ਲੈ, ਮੈਂ ਆਪਦਾ ਨੰਬਰ ਥੋੜੀ ਦੱਸੂ।
ਇਹ ਨਹੀਂ ਬੋਲਣਾ।
ਨਹੀਂ,
ਪੇਜ ਤੇ ਮੈਸੇਜ ਕਰੋਗੇ,
ਹਾਂ, ਤੈਨੂੰ ਮੈਸੇਜ ਆਉਣਗੇ, ਆਪਾਂ ਅੱਗੇ ਗੱਲ ਕਰ ਲਾਂਗੇ।
ਚਲੋ ਠੀਕ ਆ, ਉਹ ਕਰ ਲਾਂਗੇ। ਤੁਸੀਂ
ਵੀਡੀਓ ਤੇ ਕਮੈਂਟ ਕਰ।
ਕੈਨੇਡਾ ਵੱਲ ਵੀ ਹੋ ਜਾਓ।
ਲਵਾ ਸਕਦੇ ਹੋ ਪੇਪਰ?
ਹਾਂ ਹਾਂ।
ਬਸ ਠੀਕ ਆ। ਤੇ ਉਹ ਪੇਪਰ ਦੇ ਉੱਤੇ ਕਿੰਨੇ ਟਾਈਮ ਦਾ ਵੀਜ਼ਾ ਹੁੰਦਾ?
ਦੋ ਸਾਲ। ਵਰਕ ਵੁਰਕ ਉਹ ਤਾਂ ਅੱਗੇ ਜਾ ਕੇ ਐਕਸਟੈਂਡ ਹੋ ਜਾਂਦਾ।
ਦੋ ਸਾਲ। ਉਦੋਂ ਬਾਅਦ ਵਰਕ ਪਰਮਿਟ ਹੁੰਦਾ? ਦੋ ਸਾਲ ਤੋਂ ਬਾਅਦ ਉੱਥੇ ਗਾਹਾਂ ਹੋ ਜਾਊਗਾ।
ਹੂੰ।
ਠੀਕ ਆ। ਤੇ ਉਹਦੇ ਵਿੱਚ ਦੋ ਸਾਲ ਦਾ ਵਰਕ ਪਰਮਿਟ ਹੀ ਹੁੰਦਾ ਉਹ? ਓਕੇ।
ਕੰਮ ਕਰ ਸਕਦਾ
ਕੰਮਕਾਰ ਕਰ ਸਕਦੇ ਹੋ ਤੁਸੀਂ, ਕਿਤੇ ਵੀ ਕਰ ਸਕਦੇ ਹੋ,
ਹਾਂਜੀ। ਨਹੀਂ, ਜਿੱਥੋਂ ਦਾ ਜਿਹੜੀ ਕੰਪਨੀ ਤੋਂ ਕੰਟਰੈਕਟ ਹੋਊ ਉਹਦਾ।
ਜਿਹੜੀ ਕੰਪਨੀ ਤੋਂ ਕੰਟਰੈਕਟ ਹੋਊਗਾ।
ਹਲ ਚਾਬੀ ਲੈ ਜਾ।
ਫਿਰ ਜਿੱਦਾਂ ਇਟਲੀ ਦੇ ਵਿੱਚ ਤੁਸੀਂ ਨੌਂ ਮਹੀਨੇ ਜਾਂਦੇ ਹੋ, ਕੰਮਕਾਰ ਵੀ ਨਹੀਂ ਕਰ ਸਕਦੇ, ਇਹ ਕੰਮ ਤਾਂ ਨਹੀਂ ਹੈ ਉੱਥੇ?
ਨਹੀਂ,
ਉੱਥੇ ਕਿਹੜੇ ਡਾਲਰ ਚੱਲਦਾ, ਕੀ ਚੱਲਦਾ ਜੀ?
ਪੋਲਿਸ਼ ਕਰੰਸੀ ਆ।
ਪੋਲਿਸ਼ ਕਰੰਸੀ, ਉਹਦਾ ਕੀ ਰੇਟ ਰੂਟ ਆਪਣੇ?
ਅਲੱਗ ਰੇਟ ਹੈ, ਇਸ ਟਾਈਮ ਬਾਈ ਰੁਪਏ ਆ।
ਬਾਈ ਰੁਪਏ, ਠੀਕ ਆ। ਇਹ ਮੈਨੂੰ ਲੱਗਦਾ ਯੂਰਪ ਚ ਪੈਂਦਾ, ਯੂਰਪ ਤੋਂ ਅਲੱਗ ਆ?
ਯੂਰਪ 'ਚ।
ਯੂਰਪ ਚ ਪੈਂਦਾ।
ਹਾਂਜੀ।
Okay, thank you, thank you. ਚਲੋ ਠੀਕ ਆ, thank you.
ਇੱਧਰ ਨੂੰ ਕੈਨੇਡਾ ਵੱਲੋਂ ਆ ਜਾਓ।
ਮੈਂ ਤਾਂ ਪੰਜਾਬ ਪੰਜਾਬ ਚ ਰਹਿਣਾ ਛੇ ਮਹੀਨੇ।
ਤੁਸੀਂ ਬਹੁਤ ਸੋਹਣੀ ਬਹੁਤ ਸੋਹਣੇ ਬੋਲਿਆ। ਚਲੋ ਹੁਣ ਆਪਾਂ ਮਿਲ।